ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਤਾਂ ਜ਼ਰੂਰ ਕਰ ਲਿਆ। ਹਾਈ ਕੋਰਟ ਦਾ ਰੁਖ ਕਰਕੇ ਹੁਣ 7 ਦਿਨ ਦੀ ਛੋਟ ਮੰਗੀ ਜਾ ਰਹੀ ਹੈ। ਹਾਈ ਕੋਰਟ ਦੇ ਵੱਲੋਂ ਰਿਲੀਜ਼ ਮੰਗਿਆ ਜਾ ਰਿਹਾ 7 ਦਿਨਾਂ ਦਾ, ਤਾਂ ਕਿ ਨੋਮੀਨੇਸ਼ਨ ਫਾਈਲ ਕੀਤੀ ਜਾ ਸਕੇ, ਚੋਣ ਵਿੱਚ ਹਿੱਸਾ ਲਿਆ ਜਾ ਸਕੇ, ਕਿਉਂਕਿ ਹੁਣ ਨੋਮੀਨੇਸ਼ਨ ਫਾਈਲ ਕਰਨ ਦਾ ਸਮਾਂ ਜਿਹੜਾ ਉਹ ਭਖਿਆ ਪਿਆ ਹੈ ਔਰ ਹੌਲੀ-ਹੌਲੀ ਕਰਕੇ ਇਹ ਸਮਾਂ ਜਿਹੜਾ ਉਹ ਅੰਤ ਤੱਕ ਆਉਂਦਾ ਨਜ਼ਰ ਆ ਰਿਹਾ। ਅੱਜ 10 ਤਰੀਕ ਹੋ ਗਈ ਹੈ, 14 ਤਰੀਕ ਅੰਤਲੀ ਤਰੀਕ ਹੋਵੇਗੀ ਜਦੋਂ ਨੋਮੀਨੇਸ਼ਨਸ ਫਾਈਲ ਕੀਤੇ ਜਾਣਗੇ। ਉਸ ਤੋਂ ਬਾਅਦ ਨੋਮੀਨੇਸ਼ਨਸ ਫਾਈਲ ਨਹੀਂ ਕੀਤੇ ਜਾ ਸਕਣਗੇ। ਇਸ ਵਾਸਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ 7 ਦਿਨ ਦਾ ਸਮਾਂ ਜਿਹੜਾ ਉਹ ਹਾਈ ਕੋਰਟ ਦੇ ਵੱਲੋਂ ਮੰਗ ਲਿਆ ਗਿਆ। 7 ਦਿਨ ਦੇ ਅੰਦਰ ਅੰਦਰ ਜਿਹੜੀ ਹੈ ਉਹ ਨੋਮੀਨੇਸ਼ਨ ਫਾਈਲ ਕਰਕੇ ਤੇ ਅੱਗੇ ਸਾਰੀ ਪ੍ਰਕਿਰਿਆ ਪੂਰੀ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਵਾਸਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ, ਪਰ ਇਸ ਪਟੀਸ਼ਨ ਦੇ ਆਧਾਰ ਦੇ ਉੱਤੇ ਹੁਣ ਫੈਸਲਾ ਕੀ ਸੁਣਾਇਆ ਜਾਵੇਗਾ? ਔਰ ਵੱਡੀ ਗੱਲ ਇਹ ਹੈ ਕਿ ਜੇ ਇਹ ਫੈਸਲਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਹੀਂ ਆਉਂਦਾ ਤਾਂ ਇਹ ਵੀ ਅਰਜ਼ ਕੀਤੀ ਗਈ ਹੈ ਕਿ ਜੇਲ੍ਹ ਦੇ ਅੰਦਰ ਹੀ ਸਾਰੇ ਪ੍ਰਬੰਧ ਜਿਹੜੇ ਨੇ ਉਹ ਕਰਵਾਏ ਜਾਣ ਤਾਂ ਕਿ ਉਹ ਨੋਮੀਨੇਸ਼ਨ ਫਾਈਲ ਕਰ ਸਕਣ, ਕਾਗਜ਼ਾਂ ਦੇ ਉੱਤੇ ਦਸਤਖਤ ਕਰ ਸਕਣ। ਇੱਥੋਂ ਤੱਕ ਵੀ ਅਪੀਲ ਕੀਤੀ ਗਈ ਹੈ ਕਿ ਜੇਲ੍ਹ ਦੇ ਅੰਦਰ ਹੀ ਉਹਨਾਂ ਦੀ ਫੋਟੋ ਖਿੱਚਣ ਦਾ ਵੀ ਇੱਕ ਜ਼ਰੀਆ ਬਣਾਇਆ ਜਾਵੇ ਔਰ ਨਾਲ ਦੀ ਨਾਲ ਉਹਨਾਂ ਦਾ ਇੱਕ ਬੈਂਕ ਖਾਤਾ ਖੋਲ੍ਹਿਆ ਜਾਵੇ ਉਹਨਾਂ ਦੇ ਨਾਂ ਦੇ ਉੱਤੇ, ਤਾਂ ਕਿ ਉਹਨਾਂ ਨੂੰ VOTING ਦੇ ਵਿੱਚ ਸੌਖ ਹੋਵੇ, ਚੋਣਾਂ ਦੇ ਵਿੱਚ ਸੌਖ ਹੋਵੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਅਪੀਲ ਕੀਤੀ ਗਈ ਹੈ, ਅਰਜ਼ ਕੀਤੀ ਗਈ ਹੈ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਹੈ, ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਹੁਣ ਵੱਡੀ ਗੱਲ ਇਹ ਹੈ ਕਿ ਇੱਥੇ ਆ ਕੇ ਹਾਈ ਕੋਰਟ ਇਹ ਪਟੀਸ਼ਨ ਐਕਸੈਪਟ ਕਰੇਗਾ ਜਾਂ ਨਹੀਂ, ਔਰ ਦੂਜੀ ਗੱਲ 7 ਦਿਨ ਦਾ ਸਮਾਂ ਜਿਹੜਾ ਮੰਗਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ 7 ਦਿਨ ਦਾ ਸਮਾਂ ਮਿਲੇਗਾ ਜਾਂ ਫਿਰ ਨਹੀਂ। ਹੁਣ ਵੱਡੀ ਗੱਲ ਇਹ ਹੋਵੇਗੀ ਕਿ ਹਾਈ ਕੋਰਟ ਮੰਨੇਗਾ ਇਸ ਪਟੀਸ਼ਨ ਨੂੰ ਜਾਂ ਫਿਰ ਨਹੀਂ, ਹਾਈ ਕੋਰਟ ਦੇ ਵੱਲੋਂ ਇਸ ਪਟੀਸ਼ਨ ਦੇ ਉੱਤੇ ਹਾਮੀ ਭਰੀ ਜਾਵੇਗੀ। ਔਰ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਨੂੰ 7 ਦਿਨ ਦਾ ਸਮਾਂ ਦੇ ਦਿੱਤਾ ਜਾਵੇਗਾ ਜਾਂ ਫਿਰ ਨਹੀਂ। 7 ਦਿਨ ਦਾ ਸਮਾਂ ਜ਼ਰੂਰ ਮੰਗਿਆ ਗਿਆ ਆ, ਹੋਰ ਗੱਲਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਲਿਆਂਦੀਆਂ ਗਈਆਂ ਨੇ। ਲਗਾਤਾਰ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਨੇ। ਖੈਰ, ਇਸ ਮਸਲੇ ਨੂੰ ਲੈ ਕੇ ਜੇ ਗੱਲ ਕਰੀਏ, 1989 ਦਾ ਵਾਕਿਆ ਵੀ ਜ਼ਰੂਰ ਮਾਇਨੇ 'ਚ ਰੱਖਣਾ ਚਾਹੀਦਾ, ਜਦੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਗੇਮ 'ਚ ਆਉਂਦੇ ਨੇ। ਸਿਮਰਨਜੀਤ ਸਿੰਘ ਮਾਨ ਜ਼ਰੂਰ ਜੇਲ੍ਹ 'ਚ ਹੁੰਦੇ ਨੇ ਉਸ ਵੇਲੇ ਔਰ ਚੋਣਾਂ ਦੇ ਵਿੱਚ ਖੜਦੇ ਨੇ, ਖੜਦੇ ਕੀ ਨੇ, ਜਿੱਤਦੇ ਵੀ ਨੇ। ਪਰ ਉਸ ਵੇਲੇ ਉਹ ਆਪ ਕਹਿੰਦੇ ਨੇ ਇੱਕ ਇੰਟਰਵਿਊ ਦੇ ਵਿੱਚ ਕਿ ਮੈਨੂੰ ਜੇਲ੍ਹ ਅੰਦਰ ਆ ਕੇ ਸਾਈਨ ਕਰਵਾਏ ਗਏ, ਮੇਰੇ ਕੋਲੋਂ ਦਸਤਖਤ ਕਰਵਾਏ ਗਏ ਨੋਮੀਨੇਸ਼ਨ ਪੇਪਰਸ ਦੇ ਉੱਤੇ, ਮੈਂ ਕਿਤੇ ਵੀ ਬਾਹਰ ਨਹੀਂ ਸੀ ਗਿਆ। ਹਾਈਪ ਇੰਨੀ ਬਣ ਗਈ ਸੀ ਸਿਮਰਨਜੀਤ ਸਿੰਘ ਮਾਨ ਦੀ ਕਿ ਆਖਿਰਕਾਰ ਉਹ ਚੋਣ ਜਿੱਤ ਜਾਂਦੇ ਨੇ। ਉਹੀ ਹਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਚੱਲਦਾ ਪਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਚੋਣ ਦੇ ਵਿੱਚ ਤਾਂ ਜ਼ਰੂਰ ਉਤਰੇ ਹੋਏ ਨੇ, ਪਰ ਹੌਲੀ-ਹੌਲੀ ਕਰਕੇ ਹੁਣ ਵਿਚਾਰ ਇਹ ਵੀ ਹੈ ਕਿ 7 ਦਿਨ ਦੀ ਛੋਟ ਮਿਲ ਜਾਵੇ ਤਾਂ ਕਿ ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਸਕਣ, ਉਹ ਨੋਮੀਨੇਸ਼ਨਸ ਫਾਈਲ ਕਰ ਸਕਣ। ਹੁਣ ਗੱਲ ਇੱਥੇ ਆ ਕੇ ਢੁੱਕਦੀ ਹੈ ਕਿ ਅੰਤ ਦੇ ਵਿੱਚ ਆ ਕੇ ਹਾਈ ਕੋਰਟ ਹੁਣ ਮਨਜ਼ੂਰੀ ਦੇਵੇਗਾ ਜਾਂ ਨਹੀਂ। ਇੱਥੇ ਵੀ ਖਦਸ਼ੇ ਜਤਾਏ ਜਾ ਰਹੇ ਨੇ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹਾ ਮੈਜਿਸਟ੍ਰੇਟ ਜਿਹੜਾ ਆਫਿਸ ਹੈਗਾ ਆ ਉਹਦੇ ਵੱਲੋਂ ਅਪਰੂਵ ਨਹੀਂ ਕੀਤਾ ਗਿਆ ਅਜੇ ਤੱਕ ਕੁਝ ਵੀ। ਅਜੇ ਤੱਕ ਜਿਹੜੀ ਇਹ ਦਰਖਾਸਤ ਹੈ ਇਹਨੂੰ ਲੈ ਕੇ ਕੋਈ ਵੀ ਐਕਸ਼ਨ ਜਿਹੜਾ ਅਗਲੇਰਾ ਉਹ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਡੀਸੀ ਦੇ ਪ੍ਰਮਾਣ ਤੋਂ ਬਾਅਦ ਹੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਦੇ ਚੱਲਦੇ ਸਜ਼ਾ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦਾ ਸਮਾਂ ਕੀ ਲੈ ਕੇ ਆਵੇਗਾ? ਕਿ ਅੰਮ੍ਰਿਤਸਰ ਦਾ ਮੈਜਿਸਟ੍ਰੇਟ ਦਾ ਆਫਿਸ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰੇਗਾ? ਹਾਲਾਂਕਿ ਚੋਣ ਲੜਨ ਦਾ ਅਧਿਕਾਰ ਹਰ ਕਿਸੇ ਨੂੰ ਹੈਗਾ, ਚੋਣ ਹਰ ਕੋਈ ਲੜ ਸਕਦਾ ਆ। ਚੋਣ ਲੜਨ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਹੁਣ ਸਾਹਮਣੇ ਆਏ ਨੇ, ਪਰ ਕੀ ਹੁਣ ਉਹਨਾਂ ਦੇ ਰਾਹ ਦੇ ਵਿੱਚ ਅੜਿੱਕਾ ਬਣੇਗਾ ਜ਼ਿਲ੍ਹਾ ਮੈਜਿਸਟ੍ਰੇਟ ਜਾਂ ਫਿਰ ਅੰਮ੍ਰਿਤਸਰ ਦੇ ਡੀਸੀ ਜਿਹੜੇ ਨੇ ਇਸ ਦੇ ਵਿੱਚ ਪ੍ਰੋਬਲਮ ਖੜੀ ਕਰ ਸਕਦੇ ਆ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਪਟੀਸ਼ਨ ਜਿਹੜੀ ਹੈ ਉਹ ਪਾ ਦਿੱਤੀ ਗਈ ਹੈ, ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਇੱਕ ਪਾਸੇ ਪਰਿਵਾਰ ਦਿੱਲੀ ਦੇ ਵਿੱਚ ਚੋਣ ਕਮਿਸ਼ਨ ਦੇ ਮੁੱਖ ਦਫ਼ਤਰ ਜਾਣ ਦੀ ਉਡੀਕ ਵੀ ਜਿਹੜਾ ਕਰਦਾ ਪਿਆ, ਉੱਥੇ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਤੇ ਅੰਮ੍ਰਿਤਪਾਲ ਸਿੰਘ ਦਾ ਰਾਹ ਪੱਧਰਾ ਕੀਤਾ ਜਾ ਸਕੇ। ਹੁਣ ਅੰਤ ਦੇ ਵਿੱਚ ਆਉਂਦੇ ਆਉਂਦੇ ਕੀ ਕੁਝ ਹੋਵੇਗਾ, ਕੀ ਕੁਝ ਵਾਪਰੇਗਾ, ਇਹ ਸਮਾਂ ਦੱਸੇਗਾ। ਫਿਲਹਾਲ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਪਾਈ ਹੈ, ਹਾਈ ਕੋਰਟ ਦਾ ਕੀ ਫੈਸਲਾ ਹੋਵੇਗਾ ਉਹ ਆਉਂਦੇ ਸਮੇਂ ਨੂੰ ਪਤਾ ਲੱਗ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.